ਇੱਥੋਂ ਦੇ ਵਿਧਾਇਕ ਨੇ ਮੌਜੂਦਾ ਫੌਜਾ ਸਿੰਘ ਸਰਾਰੀ, ਉਹ ਬੜੇ ਘੱਟ ਵਿਚਰ ਰਹੇ ਨੇ, ਉਹ ਵੀ ਗੱਲਬਾਤ ਕਰੇ।
ਉਹਨੂੰ ਕੌਣ ਸੱਦਾ? ਉਹਨੂੰ ਪਹਿਲਾਂ ਪਿੰਡ ਸਾਡੇ ਕੋਲ ਨਹੀਂ ਦੱਸਿਆ, ਫੌਜੀ ਸਰਾਰੀ ਨੂੰ ਕੋਈ ਨਹੀਂ ਦੱਸਿਆ ਪਿੰਡ।
ਉਹ ਕਿਸੇ ਨੇ ਸੱਦਿਆ ਔਰ ਸੱਦਿਆ।
ਯਾਰ ਕਾਹਦਾ ਯਾਰ ਸਾਲਿਆ, ਤੁਸੀਂ ਮੈਨੂੰ ਬਣਾ ਦਿੱਤਾ ਜੇ ਆਪਣੇ।
ਲੋਕਾਂ ਵਿੱਚ ਕਿ ਹਲਕਾ ਵਿਧਾਇਕ ਜਿਸ ਨੂੰ ਬੜੇ ਲੋਕਾਂ ਨੇ ਚਾਵਾਂ ਨਾਲ ਵੋਟ ਪਾਈ ਸੀ, ਉਹ ਜਿਹੜੇ ਇੱਥੇ ਦੋ ਸਾਲਾਂ ਦੇ ਵਿੱਚ ਲੋਕਾਂ ਦੀ ਸਾਰ ਨਹੀਂ ਲਈ। ਸੋ ਇਸ ਕਰਕੇ ਲੋਕਾਂ ਦੇ ਵਿੱਚ ਰੋਸ ਹੈ। ਜੋ ਆ ਹਲਕਾ Ferozepur ਤੋਂ ਜੋ ਕਿ ਸਾਰੀਆਂ ਪਾਰਟੀਆਂ ਵੱਲੋਂ ਆਪਣੇ ਚੋਣ ਪ੍ਰਚਾਰ ਬੜੇ ਜ਼ੋਰ ਸ਼ੋਰ ਨਾਲ ਸ਼ੁਰੂ ਕੀਤੇ ਹੋਏ ਨੇ। ਸੋ ਅੱਜ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਗਦੀਪ ਸਿੰਘ ਕਾਕਾ ਬਰਾੜ ਜੋ ਅੱਜ ਪਿੰਡਾਂ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ। ਸੋ ਚੱਕ ਮੇਘਾ ਰਨ ਵਿਖੇ ਜਿਹੜੇ ਕਿ ਉਹਨਾਂ ਦੇ ਸਮਰਥਕ ਆਮ ਆਦਮੀ ਪਾਰਟੀ ਦੇ ਵਰਕਰ ਇੱਥੇ ਪਹੁੰਚੇ ਹੋਏ ਨੇ। ਸੋ ਕੁਝ ਦੇਰ ਬਾਅਦ ਉਹਨਾਂ ਨੇ ਵੀ ਇੱਥੇ ਆਉਣਾ ਹੈ। ਸੋ ਆਪਣਾ ਜਿਹੜਾ ਕਿ ਆਮ ਆਦਮੀ ਪਾਰਟੀ ਵੱਲੋਂ ਜੋ ਪਿਛਲੇ ਦੋ ਸਾਲਾਂ ਦੇ ਵਿੱਚ ਜਿਹੜੇ ਸਰਕਾਰ ਨੇ ਕੰਮ ਕੀਤੇ ਨੇ, ਉਹਨਾਂ ਨੂੰ ਕੰਮਾਂ ਨੂੰ ਦੇਖ ਕੇ ਲੋਕਾਂ ਕੋਲੋਂ ਜਿਹੜੀ ਕਿ ਵੋਟ ਲੈਣ ਵਾਸਤੇ ਆ ਰਹੇ ਨੇ। ਸੋ ਪਹਿਲਾਂ ਉਹਨਾਂ ਦੇ ਵਰਕਰ ਬੈਠੇ ਨੇ, ਉਹਨਾਂ ਦੇ ਸਪੋਰਟਰ ਬੈਠੇ ਨੇ, ਅਸੀਂ ਉਹਨਾਂ ਨੂੰ ਤੁਹਾਡੀ ਗੱਲਬਾਤ ਕਰਾਵਾਂਗੇ। ਸੋ ਵੀ ਅੱਜ ਆਮ ਆਦਮੀ ਪਾਰਟੀ ਜਿਹੜੀ ਹਵਾ ਸੀ ਪੰਜਾਬ ਦੇ ਵਿੱਚ ਦੋ ਹਜ਼ਾਰ ਬਾਈ ਦੀ, ਉਹ ਹਵਾ ਇੱਕਦਮ ਮੱਠੀ ਜੀ ਕਿਉਂ ਹੋ ਗਈ ਏ, ਉਹ ਹਵਾ ਉਲਟ ਕਿਉਂ ਹੋ ਰਹੀ ਏ? ਸੋ ਅਸੀਂ ਪਹਿਲਾਂ ਗੱਲਬਾਤ ਕਰਾਂਗੇ ਆਮ ਆਦਮੀ ਪਾਰਟੀ ਦੇ ਵਰਕਰ ਦਵਿੰਦਰ ਸਿੰਘ ਭਲਵਾਨ ਨਾਲ। ਸੋ ਹਾਂਜੀ ਭਲਵਾਨ ਜੀ, ਅੱਜ ਜਿਹੜਾ ਕਿ ਆਮ ਆਦਮੀ ਪਾਰਟੀ ਪਹਿਲਾਂ ਇਹ ਕਹਿੰਦੇ ਸੀ ਕਿ ਅਸੀਂ ਵੋਟ ਤਾਂ ਮੰਗਣ ਆਵਾਂਗੇ ਜੇਕਰ ਅਸੀਂ ਕੰਮ ਕਰਾਂਗੇ ਤਾਂ, ਲੇਕਿਨ ਪਿੰਡਾਂ ਦੇ ਵਿੱਚ ਅੱਜ ਜਿਹੜੀ ਹਵਾ ਏ ਉਹ ਕਿਤੇ ਨਾ ਕਿਤੇ ਮੱਠੀ ਹੋ ਗਈ ਆਮ ਆਦਮੀ ਪਾਰਟੀ ਦੀ। ਅੱਜ ਜਿਹੜਾ ਕਿ ਉਹ ਵੋਟ ਮੰਗਣੀ ਪੈ ਰਹੀ ਹੈ ਜਾ ਕੇ ਪਿੰਡ ਪਿੰਡ ਵਿੱਚ, ਲੇਕਿਨ ਪਹਿਲਾਂ ਵਾਲਾ ਮਾਹੌਲ ਦੇਖਣ ਨੂੰ ਨਹੀਂ ਮਿਲ ਰਿਹਾ, ਕੀ ਕਾਰਨ ਹੈ?
ਬਿਲਕੁਲ ਜੀ, ਇਹ ਤੁਹਾਡੇ ਮਨ ਦਾ ਵਹਿਮ ਹੈ, ਹਵਾ ਮੱਠੀ ਹੋ ਗਈ ਏ। ਹਵਾ ਤਾਂ ਭਾਂਬੜ ਬਣ ਗਈ ਏ। ਇਹ ਤੁਹਾਨੂੰ ਇੱਕ ਜੂਨ ਨੂੰ ਪਤਾ ਲੱਗ ਜਾਏਗਾ ਤੇ ਚਾਰ ਜੂਨ ਨੂੰ ਰਿਜ਼ਲਟ ਨੇ। ਇਹ ਤੋਂ ਪੰਜਾਬ ਦੇ ਵਿੱਚੋਂ ਤੇਰਾਂ ਜ਼ੀਰੋ ਦੀ ਲੀਡ ਤੇ ਆਮ ਆਦਮੀ ਨੇ ਸੀਟਾਂ ਜਿੱਤਣੀਆਂ, ਤੇਰਾਂ ਦੀਆਂ ਤੇਰਾਂ ਹੀ।
ਹੂੰ
ਹਵਾ ਪੂਰੀ ਏ, ਕੰਮ ਦੇ ਆਧਾਰ ਤੇ ਵੋਟ ਮੰਗਣੀ ਏ। ਜਿਹੜੇ ਕੰਮ ਕੀਤੇ ਨੇ, ਜਿਹੜੇ ਰਹਿੰਦੇ ਨੇ ਉਹ ਵੀ ਕਰਾਂਗੇ।
ਜੀ, ਜੇ ਆਮ ਆਦਮੀ ਦੀ ਗੱਲ ਕਰੀਏ, ਕਹਿੰਦੇ ਸੀ ਅਸੀਂ ਆਮ ਵਰਕਰਾਂ ਨੂੰ ਜਿਹੜੇ ਕਿ ਸੀਟ ਦਿਆਂਗੇ, ਉਹਨਾਂ ਨੂੰ ਅੱਗੇ ਲੈ ਕੇ ਆਵਾਂਗੇ, ਲੇਕਿਨ ਇਹਨਾਂ ਨੇ ਆਪਣੇ ਮੌਜੂਦਾ ਪੰਜ ਮੰਤਰੀ ਔਰ ਵਿਧਾਇਕਾਂ ਨੂੰ ਟਿਕਟ ਦਿੱਤੀ ਹੈ ਤੇ ਆਮ ਵਰਕਰ ਜਿਹੜੇ ਨੇ ਬਹੁਤ ਲੰਬਾ ਸਮੇਂ ਤੋਂ ਜੁੜੇ ਹੋਏ ਨੇ, ਉਹਨਾਂ ਦੀ ਵਾਰੀ ਨਹੀਂ ਆਈ, ਉਹਨਾਂ ਨੂੰ ਕਿਉਂ ਨਹੀਂ ਟਿਕਟਾਂ ਦਿੱਤੀਆਂ ਗਈਆਂ? ਆਪਣੇ ਮੰਤਰੀ ਕਿਉਂ ਚੋਣ ਮੈਦਾਨ 'ਚ ਉਤਾਰੇ ਨੇ?
ਮੰਤਰੀ ਜੀ, ਜਿਹੜੇ ਬਾਨਵੇਂ ਵਿਧਾਇਕ ਉਹਨਾਂ ਦੇ ਬਣੇ ਸੀ, ਬਾਨਵਿਆਂ ਦੇ ਵਿੱਚੋਂ ਪੰਜ ਜਿਹੜੇ ਉਹਨਾਂ ਨੂੰ ਵਧੀਆ ਲੱਗੇ ਨੇ, ਉਹਨਾਂ ਨੂੰ ਟਿਕਟਾਂ ਮਿਲੀਆਂ ਨੇ, ਜਿਹੜੇ ਬਾਨਵਿਆਂ ਦੇ ਵਿੱਚੋਂ ਸਭ ਤੋਂ ਵਧੀਆ ਵਿਧਾਇਕ ਸੀ।
ਹੂੰ
ਤੇ ਬਾਕੀ ਜਿਹੜੀਆਂ ਟਿਕਟਾਂ ਨੇ ਉਹਨਾਂ ਆਮ ਵਰਕਰਾਂ ਨੂੰ ਦਿੱਤੀਆਂ ਨੇ।
ਤੇ ਦੂਜੇ ਹੋਰ ਕਈ ਅਹੁਦੇ ਨੇ, ਆਮ ਵਰਕਰ ਨੂੰ ਮਿਲਣਗੇ। ਵਰਕਰ ਨਿਰਾਸ਼ ਨਾ ਹੋਣ, ਸਭ ਨੂੰ ਜਿੱਦਾਂ ਜਿੱਦਾਂ ਸਾਰਾ ਮਾਣ ਸਤਿਕਾਰ ਮਿਲੇਗਾ।
ਹੂੰ ਠੀਕ ਹੈ। ਤੁਸੀਂ ਆਪਣਾ ਜਿਹੜਾ ਕਿ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਕਿੰਨੀਆਂ ਸੀਟਾਂ ਮੰਨਦੇ ਜੇ?
ਅਸੀਂ ਤੇਰਾਂ ਦੀਆਂ ਤੇਰਾਂ ਹੀ ਮੰਨਦੇ ਹਾਂ ਜੀ, ਮੰਨਦੇ ਕਿ ਜਿੱਤਾਂਗੇ ਤੇਰਾਂ।
ਤੇਰਾਂ ਸੀਟਾਂ ਜਿੱਤੋਗੇ। ਤੁਹਾਡਾ ਮੁਕਾਬਲਾ ਕਿਸ ਪਾਰਟੀ ਨਾਲ, ਅਕਾਲੀ ਦਲ ਨਾਲ, ਬੀਜੇਪੀ ਨਾਲ ਜਾਂ ਕਾਂਗਰਸ ਨਾਲ ਹੈ?
ਸਾਡਾ ਮੁਕਾਬਲਾ ਫਿਲਹਾਲ ਕਿਸੇ ਨਾਲ ਨਹੀਂ ਜੀ, ਅਸੀਂ ਪਹਿਲੇ ਨੰਬਰ ਤੇ ਹਾਂ। ਅਕਾਲੀ ਦਲ ਤੀਜੇ ਚੌਥੇ ਨੰਬਰ ਦੀ ਲੜਾਈ ਲੜ ਰਿਹਾ ਹੈ ਬੀਜੇਪੀ ਨਾਲ, ਉਹਦਾ ਕੋਈ ਰੋਲ ਨਹੀਂ ਹੈਗਾ, ਨਾ ਹੀ ਉਹ ਆਉਣਾ ਹੈ ਤੇ ਨਾ ਹੀ ਕਦੀ ਆ ਸਕਦਾ ਹੈ।
ਇੱਥੇ ਆਜ਼ਾਦ ਉਮੀਦਵਾਰ ਇੱਕ ਬਾਗੀ ਹੋਇਆ ਆਮ ਆਦਮੀ ਪਾਰਟੀ ਤੋਂ, ਉਹਨੂੰ ਜਿਹੜਾ ਕਿ ਟਿਕਟ ਦੀ ਪੂਰੀ ਪਹਿਲਾਂ ਆਸ ਸੀਗੀ, ਉਹਨੂੰ ਟਿਕਟ ਨਹੀਂ ਦਿੱਤੀ ਜਾਂਦੀ, ਉਹ ਆਜ਼ਾਦ ਚੋਣ ਤੇ ਚੋਣ ਲੜ ਰਿਹਾ ਹੈ, ਕੀ ਉਹ ਫਰਕ ਪਾਏਗਾ?
ਨਹੀਂ ਜੀ, ਆਜ਼ਾਦ ਹੋ ਸਕਦਾ ਉਹ ਕੱਲ੍ਹ ਨੂੰ ਵਾਪਸ ਆ ਜੇ ਪਾਰਟੀ ਦੇ ਵਿੱਚ, ਅਜੇ ਕਾਗਜ਼ ਵਾਪਸੀ ਦੀ ਤਰੀਕ ਪਈ ਹੈ।
ਠੀਕ ਹੈ।
ਬਾਕੀ ਜੀ ਕੈਂਡੀਡੇਟ ਹੋਰ ਵੀ ਕਈ ਸੀ, ਹੁਣ ਸਾਰਿਆਂ ਨੂੰ ਟਿਕਟ ਨਹੀਂ ਮਿਲ ਜਾਂਦੀ, ਵਰਕ ਹਰੇਕ ਹੀ ਕਰਦਾ ਹੈ, ਟਿਕਟ ਇੱਕ ਨੂੰ ਮਿਲਣੀ ਹੁੰਦੀ ਏ। ਇਹਦੇ ਵਿੱਚ ਨਿਰਾਸ਼ ਹੋਣ ਦੀ ਕੋਈ ਲੋੜ ਨਹੀਂ। ਹੋ ਸਕਦਾ ਪਾਰਟੀ ਕੋਈ ਉਹਨੂੰ ਹੋਰ ਅਹੁਦਾ ਦੇ ਦੇ, ਕੋਈ ਨਵਾਜੇ ਕਿਸੇ ਚੰਗੇ ਅਹੁਦੇ ਨਾਲ, ਤੇ ਉਸ ਨੂੰ ਵੀ ਨਾਰਾਜ਼ ਨਹੀਂ ਹੋਣਾ ਚਾਹੀਦਾ ਪਾਰਟੀ ਤੋਂ।
ਠੀਕ ਹੈ। ਜਿਹੜੇ ਤੁਹਾਡੇ ਵਿਧਾਇਕ ਨੇ, ਵਿਧਾਇਕਾਂ ਦੇ ਆਪਣੇ ਰਿਸ਼ਤੇਦਾਰ ਉਹ ਦੂਸਰੀਆਂ ਪਾਰਟੀਆਂ ਜਾ ਰਹੇ ਨੇ, ਉਹ ਦੂਸਰੀਆਂ ਪਾਰਟੀਆਂ ਦੇ ਝੰਡੇ ਚੁੱਕੀ ਫਿਰਦੇ ਨੇ, ਕੀ ਕਾਰਨ ਨੇ?
ਇਹ ਤਾਂ ਸਾਰੀਆਂ ਪਾਰਟੀਆਂ ਦੇ ਵਿੱਚ ਹੀ ਹੈਗਾ ਜੀ। ਹੁਣ ਮਨਪ੍ਰੀਤ ਵੇਖ ਲਓ ਜੀ, ਬਾਦਲ ਦਾ ਸੱਕਾ ਭਤੀਜਾ, ਉਹ ਕਾਂਗਰਸ ਨਾਲ ਹੈ। ਪਿੱਛੇ ਜੇ ਪਰਮਜੀਤ ਸੰਧੂ ਦਾ ਪੋਤਰਾ ਸਾਡੇ ਨਾਲ ਆਮ ਆਦਮੀ ਪਾਰਟੀ ਨਾਲ ਰਲਿਆ ਗੁਰੂ ਸਾਹਿਬ ਹਲਕੇ ਤੋਂ। ਨੋਨੀ ਮਾਨ ਤੇ ਪਰਮਜੀਤ ਸੰਧੂ, ਜੋਰਾ ਸਿੰਘ ਮਾਨ ਦਾ ਇੱਕੋ ਪਰਿਵਾਰ ਸੀ, ਉਹ ਪਰਿਵਾਰ ਚੋਂ ਅੱਡ ਹੋ ਕੇ ਤੇ ਸਾਡੇ ਨਾਲ ਆ ਕੇ ਰਲਿਆ ਆਮ ਆਦਮੀ ਪਾਰਟੀ ਨਾਲ।
ਇਹ ਸੀਟ ਅਕਾਲੀ ਦਲ ਦੀ ਗੜ੍ਹ ਰਹੀ ਹੈ, ਬਹੁਤ ਵੱਡੀ ਟੱਕਰ ਹੈ ਅਕਾਲੀ ਦਲ ਵੱਲੋਂ ਇੱਥੇ।
ਨਹੀਂ, ਗੜ੍ਹ ਤਾਂ ਟੁੱਟ ਜਾਣੇ ਜੀ। ਗੜ੍ਹ ਗੜ੍ਹ ਤਾਂ ਬਾਦਲ ਦਾ, ਪ੍ਰਕਾਸ਼ ਸਿੰਘ ਬਾਦਲ ਦਾ ਵੀ ਲੰਬੀ ਹੈਗਾ ਸੀ, ਸੁਖਬੀਰ ਬਾਦਲ ਦਾ ਵੀ ਜਲਾਲਾਬਾਦ ਹੈਗਾ ਸੀ। ਜੇ ਉਹ ਟੁੱਟੇ ਤੇ ਇਹ ਵੀ ਅਵੱਸ਼ ਟੁੱਟੇਗਾ।
ਠੀਕ ਹੈ। ਦੂਸਰਾ ਬਰਾਦਰੀ ਇਫੈਕਟ ਵੀ ਪੈਂਦਾ ਹੈ। ਲੋਕ ਸਭਾ ਹਲਕਾ Ferozepur ਚ ਕਹਿੰਦੇ ਰਾਏ ਸਿੱਖ ਬਰਾਦਰੀ ਦੀ ਘੱਟੋ ਘੱਟ ਸਾਢੇ ਚਾਰ ਲੱਖ ਵੋਟ ਹੈ, ਕੰਬੋਜ ਬਰਾਦਰੀ ਦੀ ਔਰ ਜਨਰਲ ਬਰਾਦਰੀ ਦੀ, ਤਿੰਨੋਂ ਬਰਾਦਰੀਆਂ ਜਿਹੜੀਆਂ ਨੇ ਇਹਨਾਂ ਦੇ ਅਲੱਗ-ਅਲੱਗ ਕੈਂਡੀਡੇਟ ਖੜ੍ਹੇ ਨੇ। ਰਾਏ ਸਿੱਖ ਬਰਾਦਰੀ ਦਾ ਸ਼ੇਰ ਸਿੰਘ ਘੁਬਾਇਆ ਆ ਗਿਆ ਕਾਂਗਰਸ ਵੱਲੋਂ, ਜਨਰਲ ਬਰਾਦਰੀ ਦੇ ਨੋਨੀ ਮਾਨ ਆ ਗਏ ਨੇ ਜਿਹੜੇ ਉਹਨਾਂ ਦੇ ਬ੍ਰਦਰ, ਔਰ ਕਾਕਾ ਬਰਾੜ ਆ ਗਏ ਨੇ ਜਨਰਲ ਬਰਾਦਰੀ ਤੋਂ। ਕੰਬੋਜ ਬਰਾਦਰੀ ਦਾ ਅਜੇ ਤੱਕ ਕੋਈ ਆਪਣਾ ਉਮੀਦਵਾਰ ਨਹੀਂ ਆਇਆ। ਤੁਸੀਂ ਕੀ ਮੰਨਦੇ, ਇੱਕ ਬਰਾਦਰੀ ਇਫੈਕਟ ਪਵੇਗਾ ਇੱਥੇ?
ਬਰਾਦਰੀਵਾਦ ਦਾ ਕੋਈ ਇਫੈਕਟ ਨਹੀਂ ਪੈਣਾ ਜੀ। ਰਾਏ ਸਿੰਘ ਬਰਾਦਰੀ ਨੂੰ ਇਕੱਲੇ ਸ਼ੇਰ ਸਿੰਘ ਘੁਬਾਏ ਨੂੰ ਐਮਪੀ ਦੀ ਟਿਕਟ ਮਿਲੀ ਹੈ ਤੇ ਇਕੱਲੀ ਇਹੋ ਜਿਹੀ ਇੱਕੋ ਇੱਕ ਪਾਰਟੀ ਹੈ ਆਮ ਆਦਮੀ ਪਾਰਟੀ, ਜਿਹਨੇ Ferozepur ਵਿਧਾਨ ਸਭਾ ਹਲਕੇ ਦੇ ਵਿੱਚ ਦੋ ਰਾਏ ਸਿੱਖ ਬਰਾਦਰੀ ਦੇ ਬੰਦਿਆਂ ਨੂੰ ਟਿਕਟ ਦਿੱਤੀ ਤੇ ਦੋਵੇਂ ਐਮਐਲਏ ਬਣੇ ਨੇ। ਇੱਕ ਫਾਜ਼ਿਲਕਾ ਤੋਂ ਬਣਿਆ, ਇੱਕ ਗੁਰੂ ਸਾਹਿਬ ਤੋਂ ਬਣਿਆ। ਇੱਥੇ ਘੁਬਾਏ ਦਾ ਕੋਈ ਇਫੈਕਟ ਨਹੀਂ ਪੈਣਾ।
ਕੋਈ ਹੋਰ ਕਿਸੇ ਦਾ ਨਹੀਂ ਪੈਣਾ, ਕਿਸੇ ਬਰਾਦਰੀ ਦਾ।
ਠੀਕ ਹੈ। Ferozepur ਦੇ ਵੱਡੇ ਮੁੱਦੇ ਕੀ ਨੇ ਜਿਹੜੇ ਅੱਜ ਤੁਸੀਂ ਵੋਟ ਮੰਗੋਗੇ? ਤੁਸੀਂ ਆਪਣਾ ਇੱਥੇ ਕੈਂਡੀਡੇਟ ਨੂੰ ਬੁਲਾ ਰਹੇ ਜੇ, ਅੱਜ ਲੋਕਾਂ ਨੂੰ ਕੀ ਮੁੱਦੇ ਲੈ ਕੇ ਚੱਲੋਗੇ ਤੁਸੀਂ?
ਮੁੱਦੇ ਜੀ, Ferozepur ਦਾ ਪੂਰਨ ਤੌਰ ਤੇ ਵਿਕਾਸ ਹੋਏਗਾ। ਜਿਹੜਾ ਸੁਖਬੀਰ ਬਾਦਲ ਨੂੰ ਅਸੀਂ ਦੋ ਲੱਖ ਤੇ ਜਿਤਾ ਕੇ ਪਿਛਲੀ ਵਾਰ ਅਸੀਂ ਇੱਥੋਂ Ferozepur ਤੋਂ ਘੱਲਿਆ, ਤੇ ਉਹ ਉਹਨੇ ਜਿੰਨੇ ਪ੍ਰੋਜੈਕਟ ਲੈ ਕੇ ਆਉਣੇ ਸੀ Ferozepur ਲੈ ਕੇ ਆਉਣੇ ਸੀ, ਪਰ ਉਹਨੇ ਕੀ ਕੀਤਾ ਵੀ ਸਾਰੇ ਪ੍ਰੋਜੈਕਟ ਇੱਥੋਂ ਚੱਕ ਕੇ ਸਾਰੇ ਬਠਿੰਡੇ ਲੈ ਗਿਆ ਹੈ।
ਠੀਕ ਹੈ। ਠੀਕ ਹੈ।
ਏਮਜ ਹਸਪਤਾਲ ਦੀ ਲੋੜ ਸੀ Ferozepur ਵਾਲਿਆਂ ਨੂੰ, ਉਹਨੇ Ferozepur ਵਾਲਿਆਂ ਤੋਂ ਖੋਹ ਕੇ ਬਠਿੰਡੇ ਬਣਾਤਾ। ਹੋਰ ਜਿੰਨਾ ਵੀ ਬਠਿੰਡੇ ਸ਼ਹਿਰ ਦਾ ਵਿਕਾਸ ਕੀਤਾ, Ferozepur ਵਿੱਚ ਉਹਨੇ ਗੇੜਾ ਵੀ ਨਹੀਂ ਮਾਰਿਆ। ਅਸੀਂ Ferozepur ਸ਼ਹਿਰ ਦਾ ਜਦੋਂ ਕਾਕਾ ਬਰਾੜ ਜੀ ਜਿੱਤਣਗੇ, ਇਹ ਬਾਰਡਰ ਪੱਟੀ ਦੀ ਆਵਾਜ਼ ਉੱਥੇ ਲੋਕ ਸਭਾ ਦੇ ਵਿੱਚ ਉਠਾਉਣਗੇ ਤੇ Ferozepur ਦਾ ਪੂਰਨ ਤੌਰ ਤੇ ਵਿਕਾਸ ਕਰਾਂਗੇ ਜੀ ਅਸੀਂ।
ਠੀਕ ਹੈ। ਕਿਸ ਨੂੰ ਪ੍ਰਧਾਨ ਮੰਤਰੀ ਕਿਸ ਨੂੰ ਬਣਾਉਣਾ ਚਾਹੋਗੇ?
ਸੈਂਟਰ ਦੇ ਵਿੱਚ ਜੀ ਇਹਨਾਂ ਦਾ ਕਾਂਗਰਸ ਨਾਲ ਸਮਝੌਤਾ ਹੈ ਜੀ, ਆਮ ਪਾਰਟੀ ਨਾਲ, ਹੋਰ ਵੀ ਕਈ ਪਾਰਟੀਆਂ ਨਿੱਕੀਆਂ ਮੋਟੀਆਂ ਇਹਨਾਂ ਦੇ ਨਾਲ ਨੇ। ਇਹ ਤਾਂ ਉਹ ਪਾਰਟੀਆਂ ਆਪਦਾ ਸਮਝੌਤਾ ਕਰਨਗੇ ਵੀ ਅਸੀਂ ਕਿਸ ਬੰਦੇ ਨੂੰ ਅੱਗੇ ਲਾਉਣਾ ਹੈ।
ਠੀਕ। ਜਿਹੜਾ ਕੇਜਰੀਵਾਲ ਤੇ ਵੱਡਾ ਉਹਨਾਂ ਨੂੰ ਜੇਲ੍ਹ 'ਚ ਡੱਕਿਆ ਗਿਆ, ਸ਼ਰਾਬ ਘੁਟਾਲੇ ਦਾ ਦੋਸ਼ ਲੱਗਿਆ ਹੈ, ਉਸ ਨੂੰ ਕੀ ਮੰਨਦੇ ਜੇ?
ਉਹ ਸੱਚਾਈ ਦੀ ਜਿੱਤ ਹੋਈ ਹੈ ਜੀ, ਉਹ ਝੂਠ ਦਾ ਪਲੰਦਾ ਸੀ, ਇਸੇ ਕਰਕੇ ਕੇਜਰੀਵਾਲ ਸਾਹਿਬ ਦੀ ਜ਼ਮਾਨਤ ਹੋ ਗਈ ਹੈ, ਇਸ ਟਾਈਮ ਉਹ ਬਾਹਰ ਨੇ।
ਠੀਕ ਹੈ। ਸੋ ਇਹ ਸੀ ਦਵਿੰਦਰ ਸਿੰਘ ਜੀ ਭਲਵਾਨ, ਜੋ ਆਮ ਆਦਮੀ ਪਾਰਟੀ ਦੇ।
ਉਹਦੇ ਵਰਕਰ ਨੇ।
ਦੂਸਰੇ ਹੋਰ ਵੀ ਵਰਕਰ ਬੈਠੇ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਸੀ, ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ। ਸੋ ਜਸ ਸੰਧੂ ਜੀ, ਜਿਹੜੇ ਕਿ ਸਰਦਾਰ ਫੌਜਾ ਸਿੰਘ ਸਰਾਰੀ ਇੱਥੋਂ ਵਿਧਾਇਕ ਨੇ, ਉਹਨਾਂ ਦੇ ਨਾਲ ਚੱਲਦੇ ਨੇ, ਸੋ ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਜਸ ਸੰਧੂ ਜੀ, ਅੱਜ ਜਿਹੜਾ ਕਿ ਤੁਸੀਂ ਪਿੰਡ ਦੇ ਵਿੱਚ ਜਾ ਰਹੇ ਜੇ, ਵੋਟਾਂ ਮੰਗ ਰਹੇ ਜੇ, ਕਿਵੇਂ ਲੋਕਾਂ ਦਾ ਸਾਥ ਮਿਲ ਰਿਹਾ ਤੁਹਾਨੂੰ?
ਬਹੁਤ ਵਧੀਆ ਰਿਸਪਾਂਸ ਹੈ ਜੀ, ਬਹੁਤ ਵਧੀਆ।
ਦੂਸਰੀਆਂ ਪਾਰਟੀਆਂ ਨੂੰ ਕਿਵੇਂ ਮੰਨਦੇ ਜੇ?
ਸਾਡਾ ਕਿਸੇ ਨਾਲ ਕੋਈ ਮੁਕਾਬਲਾ ਹੀ ਹੈ ਨਹੀਂ ਜੀ। ਕੰਮ ਦੇ ਆਧਾਰ 'ਤੇ ਵੋਟ ਲੈਣੀ ਹੈ ਜੀ।
ਆ ਜਾ, ਆ ਜਾ, ਆ ਜਾ, ਦਸਾਂ ਮਿੰਟਾਂ ਚ,
ਜੇ ਕੰਮ ਵੇਖੀਏ ਆਪਣੇ ਪਿੰਡ ਦੇ ਸਕੂਲ ਦਾ ਵੇਖੋ ਤੁਸੀਂ, ਅੱਜ ਤੱਕ ਕਿਸੇ ਸਰਕਾਰ ਨੇ ਸਕੂਲ ਵੱਲ ਧਿਆਨ ਨਹੀਂ ਦਿੱਤਾ।
ਬਸ ਦਸਾਂ ਮਿੰਟਾਂ 'ਚ ਛੇਤੀ ਆ।
ਠੀਕ ਹੈ।
ਪੰਦਰਾਂ ਸਾਢੇ ਪੰਦਰਾਂ ਲੱਖ ਰੁਪਈਆ ਗ੍ਰਾਂਟ ਆਈ ਆ ਪਿੰਡ ਦੇ ਚ, ਲਹਿੰਦੇ ਪਾਸੇ ਨਹਿਰ ਆ, ਪੱਕੀ ਨਹਿਰ, ਪਿੰਡ ਦੇ ਰਕਬੇ ਸਾਰਿਆਂ ਨੂੰ ਪਾਣੀ ਜਿਹੜਾ ਪੈਣਾ, ਪੱਕੀਆਂ ਨਹਿਰਾਂ ਕੱਢਤੀਆਂ ਨੇ।
ਹੂੰ
ਇਸ ਤਰ੍ਹਾਂ ਜਿਹੜੀ ਬਿਜਲੀ ਆ ਸਾਰਿਆਂ ਨੂੰ, ਜਰਨਲ ਨੂੰ ਵੀ ਮਾਫ ਕਰਤੀ ਆ। ਅਤੇ ਕੰਮ ਦੇ ਆਧਾਰ 'ਤੇ ਵੋਟ ਲੈਣੀ ਹੈ ਜੀ, ਪਰਚਿਆਂ ਵਾਲੀ ਰਾਜਨੀਤੀ ਨਹੀਂ ਕਰਨੀ।
ਇਹ ਤੁਸੀਂ ਮੰਨਦੇ ਜੀ ਕਿ ਜਦੋਂ ਪਹਿਲਾਂ ਸਰਪੰਚ ਹੁੰਦੇ ਨੇ ਜਾਂ ਪਿੰਡ ਦੇ ਜਿਹੜੇ ਮੈਂਬਰ ਹੁੰਦੇ ਸੀ, ਉਹ ਚੋਣ ਇਹਨਾਂ ਨੇ ਨਹੀਂ ਕਰਵਾਈ, ਪਹਿਲੇ ਵਾਲੇ ਸਰਪੰਚ ਜਿਹੜੇ ਡਿਸਮਿਸ ਕਰ ਦਿੱਤੇ ਗਏ ਨੇ। ਅੱਗੇ ਜਿਹੜਾ ਸਰਪੰਚ ਹੁੰਦਾ ਸੀ ਉਹਦੇ ਨਾਲ ਲੋਕ ਇਕੱਠੇ ਹੁੰਦੇ ਸੀ ਕਿਉਂਕਿ ਉਹਨਾਂ ਨੂੰ ਕੋਈ ਸਹੂਲਤਾਂ ਦੇਣੀਆਂ ਹੁੰਦੀਆਂ ਸੀ, ਲੇਕਿਨ ਹੁਣ ਸਰਪੰਚ ਨਹੀਂ ਰਹਿ ਗਏ, ਲੋਕਾਂ ਦਾ ਇਕੱਠ ਪਿੰਡਾਂ 'ਚ ਨਹੀਂ ਹੋ ਰਿਹਾ। ਸਾਰੀਆਂ ਪਾਰਟੀਆਂ ਵਾਲੇ ਜਾ ਰਹੇ ਨੇ ਲੇਕਿਨ ਉੱਥੇ ਲੋਕ ਜਿਹੜਾ ਕਿ ਕੋਈ ਰਿਸਪੌਂਸ ਨਹੀਂ ਦੇ ਰਹੇ ਕਿਸੇ ਵੀ ਪਾਰਟੀ ਨੂੰ, ਲੋਕ ਇਕੱਠੇ ਨਹੀਂ ਹੁੰਦੇ, ਕੀ ਕਾਰਨ ਹੈ?
ਲੋਕ ਬਹੁਤ ਸਿਆਣੇ ਹੋ ਗਏ ਜੀ ਹੁਣ, ਜਨਤਾ ਸਿਆਣੀ ਹੋ ਗਈ ਆ, ਕਿਸੇ ਲੀਡਰ ਦੇ ਐਵੇਂ ਝੂਠੇ ਦ- ਵਾਅਦਿਆਂ 'ਚ ਨਹੀਂ ਆਉਂਦੇ ਗੇ, ਤਾਂ ਕਰਕੇ ਇਹਨਾਂ ਪਾਰਟੀਆਂ ਦਾ ਇਕੱਠ ਨਹੀਂ।
ਅੱਛਾ। ਹੂੰ
ਸਾਡਾ ਤਾਂ ਬਹੁਤ ਵਧੀਆ, ਸਾਰੇ ਪਿੰਡਾਂ 'ਚ ਜਾਈਦਾ, ਬਾਰਡਰ ਪੱਟੀ 'ਤੇ ਵੀ ਜਾਈਦਾ, ਬਹੁਤ ਵਧੀਆ ਇਕੱਠ ਹੋ ਰਿਹਾ।
ਠੀਕ ਹੈ।
ਹੁਣ ਤੁਸੀਂ ਜਿਹੜਾ ਕਿ ਪੰਜ ਜਿਹੜਾ ਜ਼ਿਲ੍ਹਾ Ferozepur ਹੈ, ਪਛੜਿਆ ਇਲਾਕਾ ਹੈ, ਇਹਦੇ ਵਿੱਚ ਕੀ ਮੰਗ ਕਰੋਗੇ? ਇੱਥੇ ਕਿਹੜਾ ਵੱਡਾ ਪ੍ਰੋਜੈਕਟ ਲੈਣਾ ਚਾਹੁੰਦੇ ਜੇ?
ਇੱਕ ਤਾਂ ਜੀ ਕੋਈ ਵਧੀਆ ਕੈਂਸਰ ਦਾ ਹਸਪੀਟਲ, ਜਿਵੇਂ ਇਸ ਏਰੀਏ ਨੂੰ ਗੱਲਬਾਤ ਉਹ ਹੋ ਵੀ ਰਹੀ ਆ, ਕਾਕਾ ਬਰਾੜ ਜੀ ਨੇ ਵੀ ਉਸ ਦਿਨ ਕਿਹਾ ਵੀ ਸਭ ਤੋਂ ਪਹਿਲੀ ਮੰਗ ਜਿਹੜੀ ਕੈਂਸਰ ਦੇ ਹਸਪੀਟਲ ਦੀ ਹੋਏਗੀ।
ਠੀਕ ਹੈ ਠੀਕ।
ਇੱਕ ਸਭ ਤੋਂ ਵਧੀਆ ਕੋਈ ਯੂਨੀਵਰਸਿਟੀ ਇੱਧਰ ਬਾਰਡਰ ਦੇ ਪਿੰਡਾਂ ਦੇ ਵਿੱਚ ਆਵੇ।
ਠੀਕ ਹੈ। ਸੋ ਅੱਜ ਤੁਸੀਂ ਜਿਹੜਾ ਕਿ ਚੱਕ ਮੇਘਾ ਦੇ ਵਿੱਚ ਕੈਂਡੀਡੇਟ ਕਾਕਾ ਬਰਾੜ ਜੋ ਆਮ ਆਦਮੀ ਪਾਰਟੀ ਵੱਲੋਂ ਨੇ, ਉਹਨਾਂ ਦੇ ਨਾਲ ਇਹ ਦੇਖਣ ਨੂੰ ਮਿਲ ਰਿਹਾ ਕਿ ਜਿਹੜੇ ਇੱਥੋਂ ਦੇ ਵਿਧਾਇਕ ਨੇ ਮੌਜੂਦਾ ਫੌਜਾ ਸਿੰਘ ਸਰਾਰੀ, ਉਹ ਬੜੇ ਘੱਟ ਵਿਚਰ ਰਹੇ ਨੇ।
ਹਾਂਜੀ, ਬਿਲਕੁਲ, ਥੋੜ੍ਹਾ ਜਿਹਾ ਉਹਨਾਂ ਨੂੰ ਕੋਈ ਮੈਡੀਕਲ ਪ੍ਰੋਬਲਮ ਦੋ ਤਿੰਨ ਦਿਨ ਰਹੀ ਆ।
ਅੱਛਾ।
ਉਹਨਾਂ ਦੇ ਥੋੜ੍ਹਾ ਕੰਮ 'ਚ ਪ੍ਰੋਬਲਮ ਸੀਗੀ। ਬਾਕੀ ਡੇਲੀ ਨਾਲ ਹੀ ਹੁੰਦੇ ਨੇ, ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਦਸ ਗਿਆਰਾਂ ਵਜੇ ਤੱਕ ਅਸੀਂ ਰੋਜ਼ ਨਾਲ ਹੀ ਹੁੰਦੇ ਹਾਂ, ਨਾਲ ਹੀ ਐਮ ਐਲ ਏ ਸਾਹਿਬ ਹੁੰਦੇ ਨੇ ਸਾਰੇ ਸਾਰੇ ਵਰਕਰ, ਪੂਰੀ ਪੁਰਾਣੀ ਟੀਮ ਹੈ ਜਿਹੜੀ ਆਮ ਆਦਮੀ ਪਾਰਟੀ ਦੀ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਜਾਂ ਜਿਹੜੇ ਨਵੇਂ ਵਰਕਰ ਨੇ ਸਾਰੇ ਨਾਲ ਹੁੰਦੇ ਨੇ, ਕਿਉਂ ਨਹੀਂ ਵਿਚਰ ਰਹੇ।
ਠੀਕ। ਇਹ ਸੀ ਜਸ ਸੰਧੂ ਜੀ। ਸੋ ਆਮ ਆਦਮੀ ਪਾਰਟੀ ਲੋਕ ਸਭਾ ਹਲਕਾ Ferozepur ਤੋਂ ਜੋ ਇੱਥੋਂ ਕੈਂਡੀਡੇਟ ਨੇ ਮੁਕਤਸਰ ਦੇ ਵਿਧਾਇਕ ਕਾਕਾ ਬਰਾੜ, ਜਿਨ੍ਹਾਂ ਨੂੰ ਟਿਕਟ ਦੇ ਕੇ ਲੋਕ ਸਭਾ ਹਲਕਾ Ferozepur 'ਚ ਖੜ੍ਹਾ ਕੀਤਾ ਆਮ ਆਦਮੀ ਪਾਰਟੀ ਨੇ। ਸੋ ਵੱਡਾ ਮੁਕਾਬਲਾ ਹੈ ਲੋਕ ਸਭਾ ਹਲਕਾ Ferozepur ਦਾ, ਜਿਹੜੇ ਕਿ ਇੱਥੇ ਕਾਂਗਰਸ ਵੱਲੋਂ ਸ਼ੇਰ ਸਿੰਘ ਘੁਬਾਇਆ ਦੋ ਵਾਰੀ ਸਾਂਸਦ ਰਹਿ ਚੁੱਕੇ ਨੇ। ਉਸ ਤੋਂ ਬਾਅਦ ਇੱਥੇ ਜਿਹੜਾ ਕਿ ਬੀਜੇਪੀ ਵੱਲੋਂ ਗੁਰੂਵਰ ਸਾਹਿਬ ਦਾ ਗੜ੍ਹ ਰਿਹਾ, ਉਹ ਗੁਰੂਵਰ ਸਾਹਿਬ 'ਚ ਵੱਡਾ ਨਾਮ ਰਾਣਾ ਗੁਰਮੀਤ ਸਿੰਘ ਸੋਢੀ, ਜਿਹੜੇ ਕਿ ਪਹਿਲਾਂ ਹੀ ਆਪਣੇ ਵਿਰੋਧੀ ਅਕਾਲੀ ਪਾਰਟੀ ਨੂੰ ਜਿਹੜੇ ਹਰਾਉਂਦੇ ਰਹੇ ਨੇ, ਚਾਰ ਵਾਰ ਹਰਾ ਚੁੱਕੇ ਨੇ, ਉਹ ਵੀ ਚੋਣ ਮੈਦਾਨ 'ਚ ਆ ਗਏ ਨੇ। ਦੂਸਰੇ ਪਾਸੇ ਜਿਹੜਾ ਕਿ ਅਕਾਲੀ ਦਲ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਕਿ ਇਹ ਸੀਟ ਹਮੇਸ਼ਾ ਅਕਾਲੀ ਦਲ ਦੀ ਰਹੀ ਹੈ ਔਰ ਅਕਾਲੀ ਦਲ Ferozepur ਦੀ ਸੀਟ ਜਿਹੜਾ ਕਿ ਵੱਡੇ ਫਰਕ ਨਾਲ ਜਿੱਤੇਗਾ। ਸੋ ਵੱਡਾ ਮੁਕਾਬਲਾ ਹੈ ਲੋਕ ਸਭਾ ਹਲਕਾ Ferozepur ਦੇ ਵਿੱਚ। ਸੋ ਅੱਗੇ ਆਉਣ ਵਾਲਾ ਸਮਾਂ ਚਾਰ ਤਰੀਕ ਨੂੰ ਇਹਦਾ ਰਿਜ਼ਲਟ ਜਿਹੜਾ ਕਲੀਅਰ ਹੋਵੇਗਾ। ਇੱਕ ਤਰੀਕ ਨੂੰ ਜਿਹੜੇ ਵੋਟਾਂ ਪੈ ਰਹੀਆਂ ਨੇ। ਸੋ ਗਰਮੀ ਵੀ ਭਖੀ ਹੋਈ ਏ ਔਰ ਲੋਕ ਜਿਹੜੇ ਨੇ ਪਿੰਡਾਂ ਦੇ ਗਰਮੀ ਕਰਕੇ ਬਾਹਰ ਨਹੀਂ ਨਿਕਲ ਰਹੇ। ਉਮੀਦਵਾਰ ਆਪਣਾ ਚੋਣ ਪ੍ਰਚਾਰ ਸਿਖਰਾਂ 'ਤੇ ਪਹੁੰਚਾਇਆ ਹੋਇਆ ਹੈ, ਲੇਕਿਨ ਇਸ ਵਾਰ ਇੱਕ ਹੋਰ ਦੇਖਣ ਨੂੰ ਮਿਲ ਰਿਹਾ ਕਿ ਝੰਡਿਆਂ ਦੀ ਰਾਜਨੀਤੀ ਖਤਮ ਹੋ ਗਈ ਏ। ਜਿਹੜੇ ਝੰਡੇ ਨਜ਼ਰ ਆਇਆ ਕਰਦੇ ਸੀ ਜਾਂ ਵੱਡੇ ਵੱਡੇ ਲੋਕਾਂ ਦੇ ਨਿਸ਼ਾਨ ਪੋਸਟਰ ਹੁੰਦੇ ਸੀ, ਉਹ ਖਤਮ ਹੋ ਗਏ ਨੇ। ਸੋ ਇੱਕ ਸਾਫ਼ ਸੁਥਰੀ ਔਰ ਇੱਕ ਚੁੱਪ ਚਪੀਤੇ ਜਿਹੜਾ ਇਲੈਕਸ਼ਨ ਹੋਣ ਜਾ ਰਿਹਾ ਪੰਜਾਬ ਦੇ ਵਿੱਚ। ਸੋ ਬਹੁਤ ਬਹੁਤ ਮਿਹਰਬਾਨੀ ਜੀ, ਆਮ ਆਦਮੀ ਪਾਰਟੀ ਦੇ ਸਾਰੇ ਵਰਕਰ ਨੇ।
ਬਿੱਟੂ ਆਈ, ਬਿੱਟੂ ਆ, ਉਹ ਤੋਂ ਇੱਧਰ ਆ। ਯਾਰ, ਜਿਹੜੇ ਮੁੰਡੇ ਨੇ ਆਪਣੇ।
ਦੱਸ ਤੈਨੂੰ ਮੈਂ ਗੱਲ ਪੁੱਛ ਰਿਹਾ।
ਹਾਂਜੀ ਹਾਂਜੀ, ਸੱਦਿਆ ਕਿਸੇ ਨੇ ਪਹਿਲੋਂ? ਜੇ ਸੱਦਿਆ ਤੇ ਨਹੀਂ ਆਇਆ ਫਿਰ ਤਾਂ ਆਪਾਂ ਨੂੰ ਲਾਮਾ ਦੇ ਦੇਣਾ।
ਕੌਣ ਸੱਦੇ ਉਹਨੂੰ?
ਹਾਂ, ਇੱਥੇ ਜਿਹੜੇ ਹੋਰ ਵੀ ਪਿੰਡ ਵਾਲੇ ਬੈਠੇ ਨੇ, ਉਹ ਵੀ ਗੱਲਬਾਤ ਕਰੇ।
ਉਹਨੂੰ ਕੌਣ ਸੱਦਾ? ਉਹਨੂੰ ਪਹਿਲਾਂ ਪਿੰਡ ਸਾਡੇ ਕੋਈ ਨਹੀਂ ਦੱਸਿਆ, ਫੌਜੀ ਸਰਾਰੀ ਨੂੰ ਕੋਈ ਨਹੀਂ ਦੱਸਿਆ ਪਿੰਡ। ਹੂੰ
ਓਏ ਓ ਯਾਰ, ਉਹ ਕਿਸੇ ਨੇ ਸੱਦਿਆ ਔਰ ਸੱਦਿਆ।
ਯਾਰ ਕਾਹਦਾ ਯਾਰ ਸਾਲਿਆ, ਤੁਸੀਂ ਮੈਨੂੰ ਬਣਾਤਾ ਜੇ।
ਸੋ ਲੋਕਾਂ ਵਿੱਚ ਕਿ ਹਲਕਾ ਵਿਧਾਇਕ ਜਿਸ ਨੂੰ ਬੜੇ ਲੋਕਾਂ ਨੇ ਚਾਵਾਂ ਨਾਲ ਵੋਟ ਪਾਈ ਸੀ, ਉਹ ਜਿਹੜੇ ਇੱਥੇ ਦੋ ਸਾਲਾਂ ਦੇ ਵਿੱਚ ਲੋਕਾਂ ਦੀ ਸਾਰ ਨਹੀਂ ਲਈ।
ਉਹਨਾਂ ਨੇ ਪਿਆ ਕੇ ਲੈ।
ਸੋ ਇਸ ਕਰਕੇ ਲੋਕਾਂ ਦੇ ਵਿੱਚ ਰੋਸ ਹੈ, ਜੋ ਅੱਜ ਇੱਕ ਵੋਟਰ ਵੀ ਹੈ ਔਰ ਸਪੋਰਟਰ ਵੀ ਹੈ, ਬੋਲ ਰਿਹਾ ਫੌਜਾ ਸਿੰਘ ਸਰਾਰੀ ਦੇ ਹੱਕ ਵਿੱਚ ਵੀ ਜਿਹੜਾ ਸਾਰ ਨਹੀਂ ਲਈ। ਸੋ।